ਮੰਮੀ।
ਹਾਂ।
ਮੈਨੂੰ ਤਾਂ ਤੁਸੀਂ ਸਮਝਾਉਣੇ ਫਿਰਦੇ ਹੋ ਵੀ ਘਰ ਦੇ ਕੰਮ ਘੱਟ ਕਰਿਆ ਕਰ, ਤਾਂ ਤੁਹਾਨੂੰ ਕਿੱਧਰੋਂ ਸ਼ੌਂਕ ਚੜ ਗਿਆ ਮੇਰੇ ਘਰੇ ਆ ਕੇ ਪੌਦਿਆਂ ਨੂੰ ਪਾਣੀ ਦੇਣ ਦਾ?
ਤੂੰ ਤਾਂ ਨਹੀਂ ਮੇਰੇ ਕੋਲ ਬਹਿ ਕੇ ਚੰਗੀ ਤਰ੍ਹਾਂ ਕੋਈ ਗੱਲਬਾਤ ਕਰਦੀ, ਹੁਣ ਤੂੰ ਮੈਨੂੰ ਇਹਨਾਂ ਤੋਂ ਵੀ ਰੋਕੇਂਗੀ? ਫੇਰ ਕੀ ਹੋ ਗਿਆ, ਪਾਣੀ ਦੀ ਘੁੱਟੀ ਪਾ ਰਹੀ ਹੈ ਪੌਦਿਆਂ 'ਚ, ਕੋਈ ਗਲਤ ਕੰਮ ਤਾਂ ਨਹੀਂ ਕਰ ਰਹੀ।
ਕੋਈ ਲੋੜ ਨਹੀਂ ਹੈਗੀ।
ਕਿ ਤੈਨੂੰ ਹੁਣ ਕੀ ਹੋ ਗਿਆ, ਕਿਉਂ ਨੱਕ ਜਾ ਚੜਾਈ ਫਿਰਦੀ ਆ?
ਨੱਕ ਨਹੀਂ ਚੜਾਉਂਦੀ, ਅਸਲ ਦੇ ਵਿੱਚ ਦਿਮਾਗ ਤਾਂ ਕੰਮ ਹੁਣ ਕਰਨ ਲੱਗਿਆ ਆ। ਤੁਹਾਡੀ ਗੱਲ ਨਾ ਬਿਲਕੁਲ ਸਹੀ ਰਹੀ, ਜਿਹੜੀ ਗੱਲ ਤੁਸੀਂ ਕਹਿ ਰਹੇ ਸੀਗੇ ਕਿ ਮੈਂ ਬੇਵਕੂਫ ਹਾਂ ਜਿਹੜੀ ਇਹਦੇ ਮਗਰ ਮਗਰ ਫਿਰਦੀ ਹਾਂ, ਕਦੀ ਇਹਦੀਆਂ ਲੱਤਾਂ ਤੇ ਤੇਲ ਲਾ, ਕਦੇ ਇਹਦੇ ਸਿਰ ਤੇ ਤੇਲ ਲਾ, ਕੱਪੜੇ ਧੋ, ਮਾਲਸ਼ਾਂ ਕਰ, ਰੋਟੀਆਂ ਬਣਾ। ਬੇਵਕੂਫ ਰਹੀ ਮੈਂ, ਬੇਵਕੂਫ। ਮੈਨੂੰ ਹੁਣ ਜਾ ਕੇ ਪਤਾ ਲੱਗਿਆ। ਉਹੀ ਗੱਲ ਹੋਈ ਮਾਂ, ਤੂੰ ਕਿਹਾ ਸੀ ਨਾ ਇਹਦਾ ਸਿਰਫ ਇੱਕੋ ਹੀ ਜਵਾਬ ਹੋਊਗਾ, ਮੇਰੇ ਮਰਨ ਤੋਂ ਬਾਅਦ ਸਾਰਾ ਕੁਝ ਤੁਹਾਡਾ ਹੀ ਹੈ, ਤੇ ਇਹਨੇ ਉਹੀ ਜਵਾਬ ਦਿੱਤਾ। ਤੇ ਜਦੋਂ ਅਸੀਂ ਕੁੜੀ ਬਾਰੇ ਪੁੱਛਿਆ ਵੀ ਕੱਲ ਨੂੰ ਉਹ ਵੀ ਹਿੱਸਾ ਲੈ ਸਕਦੀ ਆ, ਉਹਨੇ ਪਟਾਕ ਦੇਣੀ ਕਹਿਤਾ, ਕਹਿੰਦੀ ਹਾਂ ਕੱਲੀ ਕੱਲੀ ਕਹਿੰਦੀ ਮੇਰੀ ਧੀ ਆ, ਉਹਦਾ ਵੀ ਕਹਿੰਦੀ ਇਸ ਘਰ ਦੇ ਵਿੱਚ ਹਿੱਸਾ ਆ। ਤੇ ਮਤਲਬ ਫਿਰ ਦੋ ਕਮਰੇ ਮੇਰੇ ਹਿੱਸੇ ਤੇ ਦੋ ਕਮਰੇ ਉਹਦੇ ਹਿੱਸੇ।
ਫਿਰ ਹੁਣ ਕੀ ਕਰਾਂ, ਕਰ ਲੈ ਤੇਰੀ ਸੱਸ ਦੀ ਸੇਵਾ, ਮੈਂ ਥੋੜੀ ਰੋਕਦੀ ਆ। ਬਸ ਮੈਂ ਤਾਂ ਇਹ ਕਹਿਨੀ ਆ ਵੀ ਤੂੰ ਆਪਦੀ ਸੱਸ ਦੇ ਪਿੱਛੇ ਹੀ ਲੱਗ ਕੇ ਰਹਿ ਭਾਈ, ਠੀਕ ਹੈ? ਤੇਰਾ ਘਰ-ਬਾਰ ਹੈ, ਮੈਂ ਕੀ ਲੈਣਾ ਹੈਗਾ।
ਮੰਮੀ, ਉਹੀ ਗੱਲ ਆ ਨਾ ਫਿਰ, ਜਿਹੜੀਆਂ ਮਾਵਾਂ ਹੁੰਦੀਆਂ ਨੇ ਨਾ, ਉਹ ਹਮੇਸ਼ਾ ਧੀਆਂ ਬਾਰੇ ਸੋਚਦੀਆਂ ਨੇ। ਤੇ ਫਿਰ ਦੇਖ ਲੈ ਨਾ, ਤੂੰ ਮੇਰੇ ਬਾਰੇ ਸੋਚਿਆ, ਜਿਹੜੀ ਗੱਲਾਂ ਮੇਰੇ ਕਦੇ ਦਿਮਾਗ 'ਚ ਆਈਆਂ ਹੀ ਨਹੀਂ, ਤੂੰ ਉਹ ਗੱਲਾਂ ਮੈਨੂੰ ਦੱਸੀਆਂ। ਕੋਈ ਨਹੀਂ ਮਾਂ, ਬਥੇਰੀ ਕਰਦੀ ਹੁਣ ਮੈਂ ਵੀ, ਦੇਨੀ ਆ ਹੁਣ ਇਹਨੂੰ ਰੋਟੀਆਂ ਬਣਾ ਬਣਾ ਕੇ।
ਅਸਲ ਤਾਂ ਨਾ ਇਹ ਸਾਰਾ ਕੁਝ ਉਹ ਰੱਬ ਕਰਵਾਉਂਦਾ ਹੁੰਦਾ, ਕਿਉਂਕਿ ਉਹਨੂੰ ਪਤਾ ਹੁੰਦਾ ਵੀ ਉਹਦਾ ਬੰਦਾ ਕੋਈ ਕਿੰਨੀ ਤਕਲੀਫ 'ਚ ਹੈ, ਤਾਂ ਉਹਨੇ ਮੈਨੂੰ ਬਿਮਾਰ ਕਰਕੇ ਇੱਥੇ ਭੇਜਿਆ ਵੀ ਮੈਂ ਆਪਦੀ ਧੀ ਦਾ ਸਾਰਾ ਹਾਲ ਚਾਲ ਦੇਖਾਂ, ਠੀਕ ਹੈ, ਆਪਦੀ ਅੱਖੀਂ। ਜਦੋਂ ਮੈਂ ਤੈਨੂੰ ਦੇਖਿਆ ਤਾਂ ਮੈਂ ਤੇਰੇ ਨਾਲ ਗੱਲ ਕੀਤੀ, ਤਾਂ ਤੂੰ ਆਪਦੀ ਸੱਸ ਨਾਲ ਗੱਲ ਕੀਤੀ, ਤਾਂ ਤੈਨੂੰ ਪਤਾ ਲੱਗਿਆ। ਪੁੱਤ, ਰੱਬ ਆਪ ਨਹੀਂ ਚੱਲ ਕੇ ਆ ਕੇ ਦੱਸਦਾ ਹੁੰਦਾ, ਕਿਸੇ ਨਾ ਕਿਸੇ ਬੰਦੇ ਦੇ ਥਰੂ ਹੀ ਦੱਸਦਾ ਹੁੰਦਾ, ਸਮਝ ਗਈ ਨਾ? ਤੇ ਤੈਨੂੰ ਹੁਣ ਪਤਾ ਲੱਗ ਗਿਆ ਵੀ ਤੇਰੀ ਮਾਂ ਤੇਰੇ ਪਿੱਛੇ ਕਿੰਨਾ ਮੱਚਦੀ ਫਿਰਦੀ ਆ ਅੰਦਰੋਂ, ਤੇ ਤੂੰ ਹਾਂ ਅਕੇ ਮੇਰੀ ਸੱਸ ਆਏ ਆ, ਮੇਰੀ ਸੱਸ ਆਏ ਆ, ਉਹ ਮੇਰੇ ਬਾਰੇ ਆਹ ਸੋਚਦੀ ਆ, ਉਹ ਮੇਰੇ ਬਾਰੇ ਆਹ ਸੋਚਦੀ ਆ। ਹੁਣ ਲੱਗ ਗਿਆ ਪਤਾ ਵੀ ਕਿੱਥੇ ਕੁ ਜੇ ਤੇਰੀ ਔਕਾਤ ਆ।
ਸਮਝ ਗਈ ਮੈਂ, ਪਰ ਹੁਣ ਬਾਹਲਾ ਟਾਈਮ ਨਹੀਂ। ਕੋਈ ਨਹੀਂ, ਜਿੱਦਾਂ ਤੂੰ ਕਹੇਂਗੀ ਨਾ, ਹੁਣ ਮੈਂ ਉਦਾਂ ਹੀ ਕਰਾਂਗੀ।
ਮੈਂ ਤਾਂ ਕੀ ਕਹਿਣਾ, ਬਾਕੀ ਤੇਰੀ ਮਰਜ਼ੀ ਹੈ। ਫਿਰ ਤੂੰ ਕਹੇਂਗੀ ਪਤਾ ਨਹੀਂ ਮਾਂ ਮੇਰੀ ਮੇਰੇ ਸਹੁਰੇ ਆ ਕੇ ਮੈਨੂੰ ਗੱਲਾਂ ਸਿਖਾਉਂਦੀ ਹੈ। ਨਾ ਭਾਈ, ਮੈਨੂੰ ਤਾਂ ਉਸ ਰੱਬ ਤੋਂ ਡਰ ਲੱਗਦਾ, ਮੈਂ ਨਹੀਂ ਤੈਨੂੰ ਕੁਛ ਕਹਿੰਦੀ।
ਮੰਮੀ ਪਲੀਜ਼, ਜਦੋਂ ਮੈਂ ਤੁਹਾਨੂੰ ਕਹਿ ਹੀ ਦਿੱਤਾ, ਜਿੱਦਾਂ ਤੁਸੀਂ ਕਹੋਗੇ ਬਸ ਮੈਂ ਉਦਾਂ ਹੀ ਕਰਾਂਗੀ। ਬਥੇਰਾ ਹੁਣ ਮੈਂ ਇਹਦੀਆਂ ਗੱਲਾਂ ਤੇ ਚੱਲ ਪਈ ਆਂ, ਹੁਣ ਮੈਂ ਸਿਰਫ ਤੇ ਸਿਰਫ ਤੁਹਾਡੀਆਂ ਗੱਲਾਂ ਤੇ ਚੱਲੂੰਗੀ।
ਮੇਰੀ ਧੀ ਰਾਣੀ।
ਕੁੜੇ ਡਿੰਪਲ ਪੁੱਤ, ਰੋਟੀ ਲਿਆ ਕੇ ਦੇਈ ਮੈਨੂੰ।
ਮੰਮੀ।
ਹਾਂ ਪੁੱਤ।
ਮੈਨੂੰ ਨਾ ਘਰ ਦੇ ਵਿੱਚ 100 ਕੰਮ ਨੇਗੇ, ਤੁਸੀਂ ਇੰਨੀਆਂ ਹਾਕਾਂ ਮਾਰਦੇ ਰਹਿੰਦੇ ਹੋ, ਬੰਦਾ ਨਾ ਅੱਧਾ ਊਂ ਕਮਲਾ ਹੋ ਜਾਂਦਾ। ਘੱਟੋ ਘੱਟ ਰੋਟੀ ਤਾਂ ਤੁਸੀਂ ਆਪ ਪਾ ਕੇ ਖਾ ਸਕਦੇ ਹੋ।
ਕੋਈ ਨਾ ਪੁੱਤ, ਮੈਂ ਆਪ ਚੱਕ ਕੇ ਖਾ ਲੈਣੀ ਹੈਗੀ, ਕੋਈ ਗੱਲ ਨਹੀਂ।
ਔਰ ਨਾਲੇ ਮੇਰੀ ਗੱਲ ਸੁਣੋ, ਆ ਰੋਟੀ ਖਾ ਕੇ ਨਾ ਘਰ ਦੇ ਸਾਰੇ ਕੰਮ ਕਰਾਉਣੇ ਨੇ। ਆ ਕੱਪੜਾ ਲੀੜਾ ਧੋਣਾ, ਇੰਨੇ ਪਏ ਨੇ ਧੋਣ ਵਾਲੇ। ਉਹ ਕੱਲੀ ਮੇਰੇ ਸਿਰਦਰਦੀ ਨਹੀਂ ਹੈਗੀ ਵੀ ਮੈਂ ਘਰ ਵੀ ਸਾਂਭਾਂ ਤੇ ਘਰ ਦੇ ਕੰਮ ਵੀ ਕਰਾਂ।
ਪੁੱਤ ਡਿੰਪਲ, ਇੱਕੇ ਦਮ ਤੈਨੂੰ ਕੀ ਹੋ ਗਿਆ?
ਮੰਮੀ ਮੈਨੂੰ ਕੁਛ ਨਹੀਂ ਹੋਇਆ, ਪਲੀਜ਼ ਆ ਨਾ ਮੇਰੇ ਸਾਹਮਣੇ ਨਾਟਕਬਾਜ਼ੀ ਘੱਟ ਕਰਿਆ ਕਰੋ ਤੁਸੀਂ। ਇੱਕ ਮੇਰੀ ਮਾਂ ਬਿਮਾਰ ਪਈ ਆ, ਉਹਨੂੰ ਵੀ ਦਵਾਈ ਬੂਟੀ ਮੈਂ ਚੱਜ ਨਾਲ ਨਹੀਂ ਦੇ ਸਕਦੀ। ਆ ਤੁਹਾਡੇ ਕੰਮ ਧੰਦੇ ਨਹੀਂ ਮੁੱਕਦੇ ਹੈਗੇ। ਜਿੱਦਣ ਦੀ ਮੇਰੀ ਮਾਂ ਆਈ ਆ ਨਾ, ਉਹਦੇ ਕੋਲ ਵਿਚਾਰੀ ਕੋਲ ਦੋ ਘੜੀ ਮੈਂ ਬੈਠ ਕੇ ਵੀ ਨਹੀਂ ਦੇਖਿਆ, ਉਹਦਾ ਹਾਲ ਚਾਲ ਤੱਕ ਨਹੀਂ ਪੁੱਛ ਕੇ ਦੇਖਿਆ। ਉਹਦੀ ਦਵਾਈ ਬੂਟੀ ਮੁੱਕੀ ਆ, ਮੈਂ ਲਿਆ ਕੇ ਤੱਕ ਨਹੀਂ ਦਿੱਤੀ।
ਪੁੱਤ ਮੈਂ ਤਾਂ ਤੈਨੂੰ ਪਹਿਲਾਂ ਹੀ ਕਹਿੰਦੀ ਸੀ ਵੀ ਮੇਰੀ ਸੇਵਾ ਤਾਂ ਸਾਰੀ ਜ਼ਿੰਦਗੀ ਉਹ ਕਰਨੀ ਹੈ ਪੁੱਤ, ਤੇਰੀ ਮੰਮੀ ਦੀ ਦੇਖਭਾਲ ਕਰ ਲੈ।
ਮੰਮੀ ਬਸ ਕਰਿਆ ਕਰੋ, ਤੁਸੀਂ ਕਹਿ ਹੀ ਸਕਦੇ ਹੋ, ਕਰਦੇ ਤਾਂ ਕੁਛ ਨਹੀਂ ਨਾ। ਆ ਉੱਪਰੋਂ ਉੱਪਰੋਂ ਕਹਿਣ ਦਾ ਕੋਈ ਫਾਇਦਾ ਨਹੀਂ।
ਚੱਲ ਕੋਈ ਨਾ ਪੁੱਤ, ਮੈਂ ਖਾ ਲੈਣੀ ਹੈ ਰੋਟੀ।
ਖਾ ਲੈਨੀ ਆ ਮੈਂ ਰੋਟੀ। ਜਦੋਂ ਦੇਖੋ ਕਦੇ ਆਹ ਕੰਮ ਕਰ, ਕਦੇ ਉਹ ਕੰਮ ਕਰ। ਆਪਦੀ ਰੋਟੀ ਖਾਓ ਤੇ ਨਾਲੇ ਬਾਕੀ ਸਾਰਾ ਘਰ ਦਾ ਕੰਮ ਤੁਸੀਂ ਵੀ ਕਰੋਗੇ। ਮੈਂ ਕਦੀ ਨਾ ਕੋਈ ਠੇਕਾ ਨਹੀਂ ਲਿਆ।
ਚੱਲ ਕੋਈ ਗੱਲ ਨਹੀਂ ਪੁੱਤ, ਤੂੰ ਇੰਨਾ ਨਾ ਘਬਰਾ ਜਾ।
ਮੰਮੀ ਪਲੀਜ਼ ਬਸ ਕਰਿਆ ਕਰੋ।
ਹੈਂ, ਇਹਨੂੰ ਕੀ ਹੋ ਗਿਆ? ਇਹ ਤਾਂ ਚੰਗੀ ਭਲੀ ਤੀ। ਮੈਨੂੰ ਲੱਗਦਾ ਕਿ ਨਾ ਖਿਜੀ ਖਿਜੀ ਤਾਂ ਪਈ ਆ, ਕੰਮਾਂ ਕਾਰਾਂ ਕਰਕੇ ਕੱਲੀ ਨੂੰ ਕਰਨੇ ਪੈਂਦੇ ਨੇਗੇ। ਨਹੀਂ ਨਹੀਂ, ਇਹ ਐਂ ਕਰਦੀ ਸੀਗੀ। ਚੱਲ ਕੋਈ ਨਾ, ਮੈਂ ਦੋ ਬੁਰਕੀਆਂ ਰੋਟੀ ਦੀਆਂ ਵੀ ਖਾ ਲੈਣੀ ਹੈ, ਇਹਦੇ ਨਾਲ ਹੱਥ ਵੀ ਵਟਾ ਦੇਣੀ ਹੈਗੀ।
ਦਿਮਾਗ ਖਰਾਬ ਕਰ ਰੱਖਿਆ ਮੇਰਾ।
ਨਾ ਕੀ ਹੋ ਗਿਆ? ਉੱਪਰ ਤੱਕ ਤੂੰ ਐ ਸੁਣ ਰਹੀ ਸੀ, ਗੱਲ ਕੀ ਹੋਈ ਆ? ਕਿਉਂ ਬੋਲੀ ਜਾਂਦੀ ਸੀ ਇੰਨੀ ਉੱਚੀ ਉੱਚੀ?
ਮੰਮੀ ਹੋਣਾ ਕੀ ਆ, ਆ ਮੇਰੀ ਸੱਸ ਉਹੀ ਬਾਰ-ਬਾਰ ਕਦੇ ਮੈਨੂੰ ਕਹਿੰਦੀ ਪਾਣੀ ਦਾ ਗਲਾਸ ਫੜਾ ਦੇ, ਚਾਹ ਘੁੱਟ ਤਰ ਦੇ, ਆ ਰੋਟੀ ਫੜਾ ਦੇ। ਰੋਟੀ ਤੇ ਘੱਟੋ ਘੱਟ ਆਪ ਖਾ ਸਕਦੀ ਆ। ਮੈਂ ਤਾਂ ਫਿਰ ਉਹੀ ਕੰਮ ਕੀਤਾ, ਸੁਣਾ ਤਾਂ ਮੈਂ ਕਿਹਾ ਮੈਨੂੰ ਕੰਮ ਧੰਦੇ ਬਹੁਤ ਨੇ ਘਰੇ, ਜਾ ਕੇ ਰੋਟੀ ਤੇ ਘੱਟੋ ਘੱਟ ਆਪ ਪਾ ਕੇ ਖਾ ਲਾ। ਮੈਂ ਠੇਕਾ ਥੋੜਾ ਲੈ ਰੱਖਿਆ ਸਾਰੇ ਘਰ ਦਾ, ਨਾਲੇ ਰੋਟੀਆਂ ਬਣਾਵਾਂ, ਨਾਲੇ ਪਾ ਕੇ ਮੂੰਹ 'ਚ ਬੁਰਕੀਆਂ ਪਾ ਕੇ ਦੇਵਾਂ।
ਉਹ ਸਾਹ ਲੈ ਲੈ, ਸਾਹ ਲੈ ਲੈ ਮਾੜਾ ਮੋਟਾ। ਵਧੀਆ ਕੀਤਾ ਜੋ ਤੂੰ ਕੀਤਾ, ਠੀਕ ਆ? ਇਹਨੇ ਐਂ ਲੋਟ ਆਉਣਾ ਸਾਰਾ ਦਿਨ। ਦੇਖ ਤਾਂ ਲੈ, ਖਾ ਖਾ ਕੇ ਕਿਵੇਂ ਮੋਟੀ ਮੈਂਸ ਬਣੀ ਪਈ ਆ।
ਇਹਨੂੰ ਕੋਈ ਬਿਮਾਰੀ ਸ਼ਿਮਾਰੀ ਨਹੀਂ ਹੈਗੀ, ਖਾ ਖਾ ਰੱਜਦੀ ਆ ਇਹ, ਤੈਨੂੰ ਨਹੀਂ ਪਤਾ, ਚੰਗੀ ਭਲੀ ਐ, ਬੋਲਣ ਲੱਗੀ ਤਾਂ ਦੇਖਦੀ ਨਹੀਂ ਹੈਗੀ।
ਜਿੰਨੀ ਇਹਦੀ ਸੇਵਾ ਕੀਤੀ ਸੀ ਨਾ, ਹੁਣ ਇਹ ਤੋਂ ਕੰਮ ਕਰਵਾ ਕਰਵਾ ਕੇ ਉਹਨਾਂ ਕਿ ਇਹਨੂੰ ਪਤਲਾ ਕਰਦੀ, ਠੀਕ ਆ? ਜਿੰਨੀ ਉਹ ਮੋਟੀ ਕੀਤੀ ਹੈਗੀ।
ਬਸ ਮੈਨੂੰ ਲੱਗ ਗਿਆ ਹੁਣ ਪਤਾ ਇਹਨੂੰ ਕਿੱਦਾਂ ਚਲਾਉਣਾ। ਬਥੇਰਾ ਲਾਡ ਪਿਆਰ ਕਰ ਲਿਆ ਮੈਂ ਇਹਦੇ ਨਾਲ, ਹੁਣ ਦੇਖੀ ਤਾਂ ਜਾਈ।
ਜੇ ਰੋਟੀ ਤੂੰ ਬਣਾਉਣੀ ਆ ਤਾਂ ਭਾਂਡੇ ਇਹ ਮਾਂਜੂਗੀ, ਠੀਕ ਆ? ਕੱਪੜੇ ਤੂੰ ਧੋਣੇ ਆ ਤਾਂ ਪ੍ਰੈਸਾਂ ਇਹ ਕਰੂਗੀ, ਸੁਣ ਗਿਆ? ਝਾੜੂ ਤੂੰ ਲਾਉਣਾ ਤਾਂ ਪੋਚਾ ਇਹ ਤੋਂ ਲਵਾ।
ਮੰਮੀ, ਮੈਂ ਤਾਂ ਕੁਛ ਨਹੀਂ ਕਰਦੀ, ਮੈਂ ਤਾਂ ਆਪਦੇ ਘਰ ਵਾਲੇ ਨੂੰ ਵੀ ਕਹਿ ਦੂੰਗੀ ਨੌਕਰ ਰੱਖ ਲਾ, ਮੈਥੋਂ ਨਹੀਂ ਹੁੰਦਾ ਭਾਈ। ਮੈਂ ਕੋਈ ਕੁਛ ਕਰਾਂ ਹੁਣ, ਨਾਲੇ ਘਰ ਸਾਂਭਾ, ਨਾਲੇ ਆਹ ਕਰਾਂ ਉਹ ਕਰਾਂ। ਮੈਂ ਤਾਂ ਹੁਣ ਅਗਲੀ ਨੂੰ ਐ ਵੀ ਸੁਣਾਤਾ, ਮੈਂ ਕਿਹਾ ਮੇਰੀ ਮਾਂ ਜਿੱਦੇ ਦੀ ਆਈ ਆ, ਮੈਂ ਤਾਂ ਉਹਨੂੰ ਵਿਚਾਰੇ ਨੂੰ ਦਵਾਈ ਬੂਟੀ ਨਹੀਂ ਦਿੱਤੀ ਚੱਜ ਨਾਲ ਫੜਾਈ ਕੋਈ। ਉਹਦੇ ਤੇਰਾ ਪੱਤਾ ਮੁੱਕਿਆ ਹੋਇਆ, ਲੈ ਇੰਨਾ ਟਾਈਮ ਨਹੀਂ ਲੱਗੇ, ਮੈਂ ਤੇਰਾ ਜਾ ਕੇ ਪੱਤਾ ਬਾਹਰੋਂ ਲਿਆ ਦਾਂ।
ਹੌਲੀ ਬੋਲ, ਲੋਕ ਦੇਖ ਲੈ ਕਿਵੇਂ ਖੜ ਖੜ ਕੇ ਸੁਣਦੇ ਨੇ। ਹੌਲੀ ਗੱਲ ਕਰ।
ਸੁਣਨ ਦੇ ਮਾਰ ਲੈਣ ਦੇ, ਲੋਕਾਂ ਦਾ ਤਾਂ ਇਹੀ ਕੰਮ ਆ।
ਓਏ ਲੋਕ ਤਾਂ ਤੈਨੂੰ ਮਾੜਾ ਕਹਿਣਗੇ, ਉਹਨੂੰ ਥੋੜੀ ਕਹਿਣਗੇ। ਹਾਂ, ਉਹਨੇ ਤਾਂ ਚੰਗਾ ਬਣ ਕੇ ਦਿਖਾਉਣਾ ਗਾ।
ਮੈਨੂੰ ਕਹਿੰਦੀ ਪੁੱਤ ਤੂੰ ਮੈਨੂੰ ਪਿਆਰ ਨਾਲ ਕਹਿ ਦੇ, ਇੰਨਾ ਉੱਚੀ ਉੱਚੀ ਕਾਹਤੋਂ ਬੋਲਦੀ ਆ? ਮੈਂ ਕਿਹਾ ਮੰਮੀ ਉੱਚੀ ਉੱਚੀ ਨਾ ਬੋਲਾਂ ਤਾਂ ਹੋਰ ਕੀ ਕਰਾਂ? ਮੈਂ ਕਿਹਾ ਮੈਂ ਅੰਦਰ ਕੰਮ,
ਆਰਤੀ ਨਾ ਕਰ ਦਿਆਂਗੇ ਤੇਰੀ।
ਮੈਂ ਇਹੀ ਕਿਹਾ, ਮੈਂ ਕਿਹਾ ਮੰਮੀ ਮੈਂ ਤਾਂ ਅੰਦਰ ਕੰਮ ਕਰੀ ਜਾਂਦੀ, ਤੂੰ ਮੈਨੂੰ ਹਾਕਾਂ ਮਾਰੀ ਜਾਂਦੀ ਆ, ਬੰਦੇ ਦਾ ਦਿਮਾਗ ਹੋਰ ਪਾਸੇ ਹੋ ਜਾਂਦਾ ਗਾ।
ਚੱਲ ਠੀਕ ਆ, ਕਰ ਲੈ ਜਿਹੜਾ ਕੰਮ ਕਰਨਾ ਤੂੰ।
ਕੁਛ ਨਹੀਂ, ਮੈਂ ਤਾਂ ਉੱਧਰ ਮਸ਼ੀਨ ਚਲਾ ਕੇ ਆਉਣੀ ਆ। ਐਂ ਵੀ ਨਹੀਂ ਉੱਠ ਕੇ ਦੇਖਦੀ ਵੀ ਮਸ਼ੀਨ ਚਾਰ ਵਾਰੀ ਚੱਲ ਪਈ ਆ, ਵੀ ਕੱਪੜੇ ਕੱਢ ਕੇ ਘੱਟੋ ਘੱਟ ਪਾ ਦੇ।
ਆਹੀ ਤੈਨੂੰ ਉਦੋਂ ਦੀ ਸਮਝਾਈ ਜਾਨੀ ਆ ਵੀ ਕੱਲੀ ਕਿਉਂ ਖੱਪਦੀ ਆ, ਕਰਨਾ ਕਰਾਉਣਾ ਇਹਨੇ ਕੁਛ ਨਹੀਂ, ਕੁਛ ਨਹੀਂ ਤੁਹਾਡੇ ਨਾਂ ਲੈ ਕੇ ਬੈਠੀ ਇਹ, ਠੀਕ ਆ ਨਾ? ਹੂੰ।
ਚੱਲ ਆਉਣੀ ਆ ਮੈਂ।
ਲੈ ਦੱਸ, ਮਾੜੀ ਜਿਹੀ ਤੀਲੀ ਲਾਈ ਸੀ, ਭੰਬੂਕਾ ਆਪੇ ਐਡਾ ਬਚ ਜੂਗਾ, ਪਤਾ ਹੀ ਨਹੀਂ ਸੀਗਾ। ਚੱਲ ਜਿਹੜਾ ਕੁਛ ਵੀ ਹੋਇਆ ਨਾ ਵਧੀਆ ਹੋਇਆ। ਐਵੇਂ ਸਾਰਾ ਦਿਨ ਕਰਦੀ ਫਿਰੀ ਜਾਂਦੀ ਸੀ, ਮੇਰੀ ਸੱਸ ਐਂ ਆ, ਮੇਰੀ ਸੱਸ ਐਂ ਆ। ਉਹ ਝੋਟਾ ਜਿਹਾ, ਉਹ ਤਾਂ ਮਾਣ ਹੀ ਨਹੀਂ ਹੈਗੀ ਗੋਜੀ। ਹੁਣ ਤਾਂ ਪੂਰਾ ਸਵਾਦ ਆ ਗਿਆ।
ਹਾਂਜੀ ਹਾਂਜੀ ਦੀਦੀ, ਮੈਂ ਵਧੀਆ, ਤੁਸੀਂ ਦੱਸੋ ਕਿੱਦਾਂ, ਠੀਕ ਹੋ?
ਹਾਂ ਹਾਂ, ਮੈਂ ਵਧੀਆ। ਮੇਰੀ ਗੱਲ ਸੁਣੋ ਭਾਬੀ।
ਹਾਂਜੀ।
ਮੰਮੀ ਨਾਲ ਗੱਲ ਕਰਵਾਓਗੇ ਮੇਰੀ?
ਮੰਮੀ ਨਾ ਉੱਧਰ ਬੈਠੇ ਸੀਗੇ, ਕੋਈ ਜ਼ਰੂਰੀ ਕੰਮ ਸੀਗਾ? ਹੁਣੇ ਕਰਾਵਾਂ?
ਹਾਂ ਹਾਂ, ਹੁਣੀ ਕਰਵਾ ਦਿਓ।
ਅੱਛਾ ਠੀਕ ਹੈ, ਮੈਂ ਕਰਵਾ ਦਿੰਨੀ ਆ। ਓਕੇ, ਮੈਂ ਕਰਵਾਈ, ਇੱਕ ਮਿੰਟ। ਆ ਲਓ ਦੀਦੀ, ਕਰ ਲਓ ਮੰਮੀ ਨਾਲ ਗੱਲ। ਮੰਮੀ, ਦੀਦੀ ਦਾ ਫੋਨ ਆਇਆ, ਤੁਹਾਡਾ ਫੋਨ ਨਹੀਂ ਚੱਲ ਰਿਹਾ ਕੀ?
ਨਾ ਪੁੱਤ, ਮੇਰਾ ਫੋਨ ਨੂੰ ਪਤਾ ਨਹੀਂ ਕੀ ਹੋ ਗਿਆ।
ਕਰ ਲਓ ਗੱਲ ਫਿਰ।
ਹੈਲੋ।
ਹੈਲੋ ਮੰਮੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਪੁੱਤ, ਸਤਿ ਸ੍ਰੀ ਅਕਾਲ। ਮੇਰਾ ਤਾਂ ਇੰਨਾ ਦਿਲ ਕਰਦਾ ਸੀ ਨਾ ਤੈਨੂੰ ਮਿਲਣ ਨੂੰ। ਹੋਰ ਦੱਸ, ਤੂੰ ਠੀਕ ਠਾਕ ਆ ਪੁੱਤ?
ਹਾਂ ਹਾਂ ਮੰਮੀ, ਮੈਂ ਠੀਕ ਆ, ਤੁਸੀਂ ਦੱਸੋ ਮੈਨੂੰ, ਤੁਸੀਂ ਠੀਕ ਹੋ?
ਹਾਂ ਪੁੱਤ, ਮੈਂ ਤਾਂ ਠੀਕ ਠਾਕ ਹਾਂ, ਵਧੀਆ ਪੁੱਤ। ਹੋਰ ਦੱਸ।
ਅੱਛਾ ਮੰਮੀ, ਮੇਰੀ ਗੱਲ ਸੁਣੋ, ਮੈਂ ਨਾ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ, ਬਾਹਲੀ ਜ਼ਰੂਰੀ ਗੱਲ ਹੈ।
ਹਾਂ। ਹਾਂ ਪੁੱਤ, ਕਰ।
ਮੈਂ ਤੁਹਾਨੂੰ ਇਹ ਕਹਿੰਦੀ ਸੀ ਵੀ ਜਿਹੜਾ ਮੰਡੀ ਦੇ ਕੋਲੇ ਪਲਾਟ ਨਹੀਂ ਸੀਗਾ ਖਰੀਦਿਆ ਹੋਇਆ ਸਾਡਾ, ਦੋਵਾਂ ਦੇ ਨਾਮ ਸੀਗਾ ਉਹ, ਮੰਮੀ ਉਹ ਨਾ ਵੇਚ ਦੋਗੇ ਤੁਸੀਂ?
ਹਾਂ ਪੁੱਤ।
ਮੈਨੂੰ ਨਾ ਪੈਸਿਆਂ ਦੀ ਬਹੁਤ ਜ਼ਿਆਦਾ ਜ਼ਰੂਰਤ ਸੀਗੀ।
ਲੈ ਪੁੱਤ, ਕਹੀ ਜੀ ਗੱਲ ਕਰਤੀ, ਤੇਰੇ ਉੱਪਰ ਦੀ ਸਾਨੂੰ ਪਲਾਟ ਕਿਤੇ ਚੰਗੇ ਹੋ ਗਏ? ਦੱਸ, ਵੇਚ ਦਾਂਗੇ ਪੁੱਤ, ਕੋਈ ਗੱਲ ਨਹੀਂ, ਤੂੰ ਆ ਜੀ।
ਹਾਂ ਮੰਮੀ, ਮੇਰੀ ਇੱਕ ਗੱਲ ਸੁਣ ਲਓ।
ਹਾਂ।
ਮੈਨੂੰ ਨਾ ਬਹੁਤ ਜਲਦੀ ਪੈਸੇ ਚਾਹੀਦੇ ਨੇਗੇ, ਮੈਨੂੰ ਬਹੁਤ ਲੋੜ ਹੈ ਪੈਸਿਆਂ ਦੀ।
ਕੋਈ ਨਾ, ਤੂੰ ਆ ਜੀ, ਦੀਪ ਨਹੀਂ ਜਵਾਬ ਦਿੰਦਾ ਪੁੱਤ, ਮੈਂ ਸਾਈਨ ਕਰਵਾ ਦੂੰਗੀ, ਕੋਈ ਗੱਲ ਨਹੀਂ, ਤੂੰ ਆਉਣ ਵਾਲੀ ਤਾਂ ਬਣ।
ਹਾਂ ਚਲ ਠੀਕ ਹੈ ਮੰਮੀ, ਓਕੇ ਆ ਤੇ ਚਲੋ ਠੀਕ ਹੈ, ਮੈਂ ਤੁਹਾਡੇ ਨਾਲ ਨਾ ਬਾਅਦ ਚ ਗੱਲ ਕਰੂੰਗੀ, ਠੀਕ ਹੈ?
ਹਾਂ। ਕੋਈ ਨਾ।
ਹਾਂ ਠੀਕ ਹੈ, ਓਕੇ ਮੰਮੀ।
ਠੀਕ ਹੈ, ਠੀਕ ਹੈ ਪੁੱਤ।
ਪਰ ਇਹ ਤੁਸੀਂ ਧਿਆਨ ਰੱਖਿਓ, ਠੀਕ ਹੈ, ਗੱਲ ਦਾ। ਵੀ ਕਿਤੇ ਹਾਂ, ਬਸ ਤੁਸੀਂ ਜਲਦੀ ਤੋਂ ਜਲਦੀ ਗੱਲ ਕਰੋ ਕਿਸੇ ਪ੍ਰਾਪਰਟੀ ਵਾਲੇ ਨਾਲ ਤੇ ਵੇਚ ਦਿਓ ਪਲਾਟ ਨੂੰ।
ਹਾਂ ਹਾਂ ਪੁੱਤ, ਧਿਆਨ ਹੀ ਹੈ, ਧਿਆਨ ਹੀ ਹੈ, ਕੋਈ ਨਾ। ਠੀਕ ਹੈ ਪੁੱਤ, ਕੋਈ ਨਾ, ਆ ਜੀ ਤੂੰ, ਚੰਗਾ।
ਹਾਂ ਚਲ ਠੀਕ ਹੈ ਮੰਮੀ।
ਠੀਕ ਹੈ। ਪਲਾਟ।
ਕੀ ਹੋ ਗਿਆ ਮੰਮੀ? ਕਿਹੜੇ ਪਲਾਟ ਦੀਆਂ ਗੱਲਾਂ ਕਰ ਰਹੇ ਸੀਗੇ?
ਆਪਣੇ ਪੁੱਤ ਪਲਾਟ ਪਿਆ ਗਾ ਇੱਕ।
ਅੱਛਾ।
ਹਾਂ, ਉਹਨੂੰ ਨਾ ਜ਼ਰੂਰਤ ਪੈ ਗਈ ਪੈਸਿਆਂ ਦੀ, ਕੋਈ ਜ਼ਰੂਰੀ ਕੰਮ ਹੋ ਗਿਆ ਪੁੱਤ।
ਤੇ ਮੰਮੀ ਜੇ ਪੈਸਿਆਂ ਦੀ ਜ਼ਰੂਰਤ ਆ ਤਾਂ ਫਿਰ ਦੀਦੀ ਪੈਸੇ ਕਿਸੇ ਤੋਂ ਲੈ ਵੀ ਸਕਦੇ ਨੇਗੇ। ਪਲਾਟ ਵੇਚ ਕੇ ਤਾਂ ਫਿਰ ਗੱਲ ਗਲਤ ਜਿਹੀ ਹੋ ਜੂਗੀ ਮੇਰੇ ਹਿਸਾਬ ਨਾਲ।
ਨਾ ਪੁੱਤ, ਗਲਤ ਕਾਹਦੀ ਹੋਊਗੀ ਪੁੱਤ, ਫੇਰ ਕੀ ਹੋ ਗਿਆ?
ਨਹੀਂ, ਮੈਂ ਤਾਂ ਵੈਸੀ ਗੱਲ ਕਹਿੰਦੀ ਸੀਗੀ ਕਿ ਤੁਹਾਨੂੰ ਪਤਾ ਵੀ ਇਹ ਚੀਜ਼ਾਂ ਨਾ ਮਸਾਂ ਹੀ ਬਣਦੀਆਂ ਹੁੰਦੀਆਂ ਨੇਗੀਆਂ। ਪੈਸਾ ਪੂਸਾ ਤਾਂ ਬੰਦਾ ਧਾਰਾ ਧੂਰਾ ਚੱਕ ਵੀ ਲੈਂਦਾ ਆ, ਫਿਰ ਮੁੜ ਕੇ ਚੁਕਾ ਦਿੰਦਾ।
ਪੁੱਤ ਮੇਰੀ ਗੱਲ ਸੁਣ, ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀ ਵੀ ਜਿੱਡਾ ਹੱਕ ਕਿ ਨਾ ਜਿੰਨਾ ਇਹਦਾ ਹੈਗਾ ਮੁੰਡੇ ਦਾ, ਓਨੀ ਉਹਦਾ ਪੁੱਤ, ਉਹ ਵੀ ਇਸ ਘਰ ਦੀ ਧੀ ਹੈ।
ਚੰਗਾ ਮੰਮੀ।
ਅੱਜ ਤੇਰਾ ਮੂੰਹ ਕਿਉਂ ਸੁੱਜਿਆ ਹੋਇਆ? ਨਾ ਤੂੰ ਅੱਜ ਰੋਟੀ ਪਾਣੀ ਖਾਇਆ, ਨਾ ਤੂੰ ਕਿਸੇ ਨਾਲ ਚੱਜ ਨਾਲ ਗੱਲ ਕਰ ਰਹੀ। ਕੀ ਹੋ ਗਿਆ ਤੇਰੇ ਮੂਡ ਨੂੰ ਅੱਜ?
ਕੀ ਹੋ ਗਿਆ ਤੇਰੇ ਮੂਡ ਨੂੰ? ਤੁਸੀਂ ਫੋਨ 'ਚ ਵੜੇ ਰਹੋ, ਤੁਹਾਨੂੰ ਕਿਹੜਾ ਕੁਝ ਪਤਾ ਲੱਗਦਾ ਘਰ 'ਚ ਕੀ ਹੋ ਰਿਹਾ ਕੀ ਨਹੀਂ ਹੋ ਰਿਹਾ।
ਲੈ। ਫੋਨ ਤਾਂ ਮੈਂ ਪਾ ਲਿਆ ਜੇਬ 'ਚ, ਹੁਣ ਦੱਸ ਤੂੰ ਕੀ ਹੋ ਗਿਆ?
ਦੀਪਕ, ਮੈਂ ਤੈਨੂੰ ਐਂ ਕਹਿੰਦੀ ਸੀਗੀ, ਆ ਸਾਰਾ ਦਿਨ ਨਾ ਦੇਖੀ ਮੰਮੀ ਨਾ ਬਸ ਭੈਣ ਬਾਰੇ ਸੋਚਦੀ ਰਹਿੰਦੀ ਆ। ਮੈਂ ਨਾ ਅੱਜ ਖੁਦ ਆਪ ਗੱਲਾਂ ਸੁਣੀਆਂ ਨੇ। ਤੁਹਾਨੂੰ ਐਂ ਵੀ ਪਤਾ ਆ ਜਿਹੜਾ ਤੁਹਾਡਾ ਪਲਾਟ ਸੀਗਾ, ਤੁਸੀਂ ਤਾਂ ਮੈਨੂੰ ਦੱਸਿਆ ਵੀ ਨਹੀਂ ਸੀ ਉਸ ਪਲਾਟ ਬਾਰੇ, ਜਿਹੜਾ ਮੰਡੀ ਦੇ ਕੋਲ ਤੁਹਾਡਾ ਪਲਾਟ ਆ।
ਉਹ ਯਾਰ ਦੱਸਣ ਨੂੰ ਉਹ ਪਿਓ ਨੇ ਲਏ ਹੋਏ ਸੀਗੇ, ਹੁਣ ਦੱਸਣ ਨੂੰ ਦੱਸ ਮੈਂ ਕਿਹੜਾ ਆਪਣੇ ਪੈਸੇ ਤੇ ਲਏ ਨੇ ਉਹ?
ਬੇਸ਼ੱਕ ਆਪਣੇ ਪੈਸਿਆਂ ਦਾ ਨਾ ਲਿੱਤਾ, ਪਰ ਹੈ ਤਾਂ ਤੁਹਾਡਾ ਹੀ ਨਾ ਉਹ ਪਲਾਟ। ਪਤਾ ਦੀਦੀ ਦਾ ਫੋਨ ਆਇਆ ਸੀਗਾ, ਕਹਿੰਦੀ ਵੇਚਣਾ ਆ, ਉਹਨੂੰ ਪੈਸੇ ਚਾਹੀਦੇ ਨੇ ਤੇ ਮਾਂ ਲੱਗੀ ਆ ਹੁਣ ਉਹਨੂੰ ਵੇਚਣ। ਮੈਂ ਤੁਹਾਨੂੰ ਇਹ ਗੱਲ ਕਹੀ ਸੀਗੀ ਵੀ ਜੇ ਵੇਚਣਾ ਹੀ ਆ ਮੰਮੀ ਤੇ ਫਿਰ ਹਜੇ ਕਿਉਂ ਵੇਚਣਾ? ਕੱਲ੍ਹ ਨੂੰ ਜਵਾਕ ਜੱਲੇ ਵੀ ਵੱਡੇ ਹੋਣੇ ਨੇ, ਉਹਨਾਂ ਦੀ ਪੜ੍ਹਾਈਆਂ ਲਿਖਾਈਆਂ ਤੇ ਅਸੀਂ ਪੈਸੇ ਲਾਉਣੇ ਆ। ਨਾਲੇ ਯਾਰ ਆਹ ਪਲਾਟ ਪਲੂਟ ਕਿਤੇ ਮਸਾਂ ਬਣਦੇ ਹੁੰਦੇ ਨੇ, ਕਿਤੇ ਐ ਥੋੜ੍ਹਾ ਇੱਕ ਮਿੰਟ 'ਚ ਖਰੀਦੇ ਜਾਂਦੇ ਨੇ। ਨਾਲੇ ਮੇਰੀ ਗੱਲ ਸੁਣੋ, ਤੁਸੀਂ ਆਪ ਦਿਮਾਗ ਨਾਲ ਸੋਚੋ ਵੀ ਜੇ ਦੀਦੀ ਨੂੰ ਪੈਸੇ ਚਾਹੀਦੇ ਨੇਗੇ ਤਾਂ ਫਿਰ ਦੀਦੀ ਕਿਸੇ ਤੋਂ ਪੈਸੇ ਫੜ ਵੀ ਤਾਂ ਸਕਦੀ ਆ। ਯਾਰ ਜ਼ਰੂਰੀ ਥੋੜ੍ਹਾ ਵੀ ਐਡਾ ਪਲਾਟ ਵੇਚ ਕੇ ਫੇਰ ਹੀ ਉਹਨੇ ਉਹ ਪੈਸੇ ਪੂਰੇ ਕਰਨੇ ਨੇਗੇ। ਤੁਸੀਂ ਨਾ ਦੇਖੋ, ਮੇਰੀ ਗੱਲ ਦਾ ਤਾਂ ਮੰਮੀ ਗੁੱਸਾ ਕਰੂਗੀ। ਮੈਂ ਤੁਹਾਨੂੰ ਐਂ ਕਹਿੰਦੀ ਸੀ, ਤੁਸੀਂ ਕਿਹੜਾ ਮੰਮੀ ਨਾਲ ਆਪ ਗੱਲ ਕਰੋ, ਮੰਮੀ ਦਾ ਦਿਮਾਗ ਖਰਾਬ ਹੋਇਆ ਪਿਆ ਆ।
ਹੁਣ ਡਿੰਪਲ, ਇਹਦੇ 'ਚ ਮੈਂ ਕੀ ਕਹਾਂ? ਉਹ ਪਲਾਟ ਵੀ ਬੇਬੇ ਦੇ ਨਾਮ ਹੈ, ਜਿਵੇਂ ਉਹ ਚਾਹੁੰਦੀ ਆ ਉੱਦਾਂ ਕਰ ਸਕਦੀ ਆ।
ਬੇਬੇ ਦੇ ਨਾਮ ਕੋਈ ਨਹੀਂ ਆ, ਮੰਮੀ ਕਹਿੰਦੀ ਵੀ ਦੋਨਾਂ ਜਵਾਕਾਂ ਦੇ ਸਾਈਨ ਹੋਣਗੇ ਉਹਦੇ ਤੇ, ਤੁਹਾਡੇ ਤੇ ਦੀਦੀ ਦੇ।
ਫਿਰ ਪਿਓ ਨੇ ਸਾਡੇ ਨਾਂ ਕਰਾਤਾ ਹੁਣ ਉਦੋਂ ਦੇ।
ਮੈਂ ਤੁਹਾਨੂੰ ਇਹ ਗੱਲ ਕਹਿਣੀ ਆ, ਦਿਮਾਗ ਨਾਲ ਸੋਚ, ਦਿਮਾਗ ਨਾਲ। ਜਿਹੜੀ ਅੱਜ ਪਲਾਟ ਵੇਚੀ ਜਾਂਦੀ ਆ, ਕੱਲ ਨੂੰ ਆ ਘਰ ਵੇਚੂਗੀ। ਜੇ ਉਹਨੂੰ ਥੋੜੇ ਜਿਹੇ ਪੈਸਿਆਂ ਦੀ ਹੋਰ ਲੋੜ ਪੈ ਗਈ, ਉਹਨੇ ਮਿੰਟ 'ਚ ਘਰ ਲਾ ਦੇਣਾ ਵਿਕਣੇ। ਫਿਰ ਕੀ ਕਰੇਗਾ? ਰੋਡ ਤੇ ਆ ਜੀ, ਨਾਲੇ ਮੈਨੂੰ ਲੈ ਆਈ।
ਫਿਰ ਜਦ ਯਾਰ ਇੱਕ ਗੱਲ ਦੱਸ, ਤੂੰ ਕਹਿ ਰਹੀ ਹੈ ਕਿ ਕੁਛ ਕਰ, ਜੇ ਮੈਂ ਕਹਾਂ ਪਲਾਟ ਨਹੀਂ ਵੇਚਣਾ, ਉਹ ਕਹੇਗੀ ਤੂੰ ਦੇ ਦੇ ਪੈਸੇ ਫਿਰ ਇੰਨਾ ਟਾਈਮ। ਮੈਂ ਦੱਸ ਕਿੱਥੋਂ ਲੈ ਕੇ ਦੇਵਾਂ ਉਹਨੂੰ ਪੈਸੇ?
ਯਾਰ ਤੂੰ ਅਗਲੀ ਨੂੰ ਸਿੱਧੀ ਗੱਲ ਕਹਿ ਵੀ ਮੈਂ ਪਲਾਟ ਨਹੀਂ ਵੇਚਣਾ, ਜੇ ਤੈਨੂੰ ਪੈਸਿਆਂ ਦੀ ਲੋੜ ਆ ਕਿਤੋਂ ਉਧਾਰੇ ਸ਼ਾਰੇ ਲੈ ਲੈ।
ਫਿਰ ਉਹ ਕਹੇਗੀ ਤੂੰ ਲਿਆ ਕੇ ਦੇ ਦੇ ਮੈਨੂੰ ਪੈਸੇ ਫਿਰ।
ਅਸੀਂ ਕਿ ਲਿਆ ਕੇ ਦੇ ਜਿਸ ਠੇਕਾ ਲਿਆ ਹੋਇਆਗਾ? ਕਦੀ ਇਹਨੂੰ ਪੈਸੇ ਦੇ ਦਿਓ, ਇਹਨੂੰ ਕੁਛ ਦੇ ਦਿਓ, ਕਦੇ ਕੁਛ ਦੇ ਦਿਓ। ਮਾੜੀ ਜੀ ਕੋਈ ਗੱਲ ਨਹੀਂ, ਮਿੰਟ 'ਚ ਇੱਧਰ ਫੋਨ ਲਾ ਲੈਂਦੀ ਹੈ। ਕਿਉਂ, ਕੀ ਗੱਲ? ਪੈਸੇ ਲੱਗੇ ਹੋਏ ਨੇ ਇੱਧਰ ਬਸ।
ਮੈਂ ਉਹੀ ਤਾਂ ਕਹਿ ਰਿਹਾ, ਜੇ ਹੁਣ ਮੈਂ ਪਲਾਟ ਵਾਸਤੇ ਕਹਾਂਗਾ ਨਾ ਵੇਚੋ, ਉਹ ਕਹੇਗੀ ਫਿਰ ਮੈਨੂੰ ਤਾਂ 20 ਲੱਖ ਦੀ ਲੋੜ ਹੈ, 20 ਲੱਖ ਲਿਆ ਦੇ ਧਾਰਾ। ਮੈਂ ਦੱਸ ਕਿੱਥੋਂ ਲਿਆ ਕੇ ਦੇਵਾਂਗਾ? ਬਾਅਦ ਚ ਪਲਾਟ ਉਹਦੇ ਫਿਰ ਨਾਮ ਰਹਿ ਗਿਆ। ਗੱਲ ਸਮਝ ਮੇਰੀ, ਹੁਣ ਪਲਾਟ ਦੋਨਾਂ ਦੇ ਨਾਮ ਹੈ, ਜੇ ਆਪਾਂ ਨੇ ਪੈਸੇ ਦੇਤੇ, ਨਾਲੇ ਤਾਂ 20 ਲੱਖ ਰੁਪਏ ਦੇਣਾ ਪੈ ਗਿਆ, ਨਾਲੇ ਪਲਾਟ ਫਿਰ ਦੋਨਾਂ ਦੇ ਨਾਂ ਖੜਿਆ। ਜੇ ਕੱਲ ਨੂੰ ਅਗਲੀ ਕਹੇ ਤੇ ਮੈਂ ਤਾਂ ਫਿਰ ਵੇਚਾਂਗੀ, ਨਾਲੇ ਤਾਂ 20 ਲੱਖ ਗਏ, ਨਾਲੇ ਪਲਾਟ ਜਾਊ ਫਿਰ।
ਮੇਰਾ ਤਾਂ ਨਾ ਅਸਲ 'ਚ ਤੁਹਾਡੇ ਘਰ ਦੀ ਕੋਈ ਸਿਸਟਮ ਦੀ ਗੱਲ ਨਹੀਂ ਮੈਨੂੰ ਸਮਝ ਆਉਂਦੀ। ਮਾਂ ਸਾਰਾ ਦਿਨ ਧੀ ਧੀ ਕਰਦੀ ਰਹਿੰਦੀ ਹੈ। ਮੰਮੀ, ਉਹ ਮੈਨੂੰ ਚਾਬੀ ਦੋ ਅਲਮਾਰੀ ਦੀ ਕੱਢ ਕੇ ਫਟਾਫਟ।
ਹਾਂ ਪੁੱਤ। ਕਿਉਂ ਪੁੱਤ, ਤੈਂ ਕੀ ਕਰਨੀ ਹੈ ਅਲਮਾਰੀ ਦੀ ਚਾਬੀ?
ਮੰਮੀ, ਮੈਂ ਉਹ 'ਚੋਂ ਗਹਿਣੇ ਚਾਹੀਦੇ ਨੇ ਮੈਨੂੰ, ਮੈਨੂੰ ਲੋੜ ਆ ਗਹਿਣਿਆਂ ਦੀ।
ਪੁੱਤ, ਤੈਂ ਗਹਿਣੇ ਕਰਨੇ ਕੀ ਨੇ?
ਮੰਮੀ, ਕਰਨੇ ਕੀ ਹੁੰਦੇ ਨੇਗੇ, ਜਦੋਂ ਮੇਰੇ ਗਹਿਣੇ ਨੇ ਮੈਨੂੰ ਚਾਹੀਦੇ ਨੇ।
ਜਦੋਂ ਕੋਈ ਬਿਹਾਰ ਤਿਉਹਾਰ ਆਊਗਾ ਉਦੋਂ ਤੂੰ ਲੈ ਲਈ, ਉਦੋਂ ਪਾ ਲਈ ਪੁੱਤ ਪਹਿਲੀ।
ਮੈਂ ਤੁਹਾਨੂੰ ਇਹ ਗੱਲ ਕਹਿਤੀ ਨਾ ਵੀ ਤੁਸੀਂ ਮੈਨੂੰ ਮੇਰੇ ਗਹਿਣੇ ਫੜਾ ਦਿਓ, ਮੈਂ ਕੋਈ ਨਿਆਣੀ ਨਹੀਂ ਹੈਗੀ, ਬਥੇਰੀ ਸਿਆਣੀ ਆ ਮੈਂ।
ਪੁੱਤ, ਨਿਆਣੀ ਪਿੱਛੇ ਨਹੀਂ, ਮੇਰੀ ਗੱਲ ਸੁਣ, ਤੈਂ ਕਰਨੇ ਕੀ ਨੇ? ਅੱਜ ਕੱਲ ਚੋਰ ਚਾਪਟੇ ਕਿੰਨੇ ਫਿਰਦੇ ਨੇ ਮੇਰੇ।
ਚੋਰ ਚਾਪਟੇ ਫਿਰਦੇ ਨੇ, ਚੋਰ ਚਾਪਟੇ ਤਾਂ ਘਰਾਂ 'ਚ ਹੀ ਹੁੰਦੇ ਨੇਗੇ, ਤੁਹਾਨੂੰ ਵੀ ਨਾਲੇ ਚੰਗਾ ਭਲਾ ਪਤਾ ਆ। ਨਾਲੇ ਵੈਸੇ ਵੀ ਤੁਹਾਡਾ ਤਾਂ ਐ ਨਹੀਂ ਪਤਾ ਵੀ ਚੱਕ ਕੇ ਤੁਸੀਂ ਕੱਲ ਨੂੰ ਆਪਦੀ ਕੁੜੀ ਨੂੰ ਫੜਾ ਦਿਓ।
ਓਹੋ ਪੁੱਤ, ਜਿਹੜੇ ਤੇਰੇ ਗਹਿਣੇ ਨੇ ਉਹ ਮੈਂ ਕਿਉਂ ਦੇਵਾਂਗੀ ਕੁੜੀ ਨੂੰ?
ਮੰਮੀ, ਜਦੋਂ ਤੁਸੀਂ ਪਲਾਟ ਵੇਚ ਸਕਦੇ ਹੋ ਆਪਦੀ ਕੁੜੀ ਕਰਕੇ, ਕੱਲ ਨੂੰ ਤੁਸੀਂ ਆ ਘਰ ਵੇਚ ਦੋਗੇ, ਫਿਰ ਮੇਰੇ ਗਹਿਣੇ ਵੇਚ ਦੋਗੇ। ਨਾਲੇ ਵੈਸੇ ਵੀ ਤੁਹਾਡੀ ਕੁੜੀ ਤੋਂ ਦੂਜੇ ਤੀਜੇ ਦਿਨ ਪੈਸਿਆਂ ਦੀ ਲੋੜ ਪੈਂਦੀ ਰਹਿੰਦੀ ਹੈ, ਮਿੰਟ ਕੁ ਬਾਅਦ ਇੱਥੇ ਫੋਨ ਲਾ ਦਿੰਦੀ ਹੈ, ਮੰਮੀ ਪੈਸਿਆਂ ਦੀ ਲੋੜ ਸੀ, ਆਹ ਵੇਚ ਦੋ, ਉਹ ਵੇਚ ਦੋ। ਸ਼ੁਕਰ ਕਰ।
ਗੱਲ ਸੁਣ ਪੁੱਤ ਮੇਰੀ, ਧੀ ਪੁੱਤ ਤੇ ਜਦ ਮੁਸੀਬਤ ਪੈਂਦੀ ਹੈ ਨਾ, ਕੋਈ ਵੀ ਧੀ ਹੈਗੀ ਉਹ ਕਿਹਨੂੰ ਫੋਨ ਕਰੂਗੀ? ਪੇਕਿਆਂ ਤੇ ਆਸ ਹੁੰਦੀ ਹੈ ਨਾ।
ਮੰਮੀ ਬੇਸ਼ੱਕ ਪੇਕਿਆਂ ਨੂੰ ਫੋਨ ਕਰੂਗੀ, ਪਰ ਇਹਦਾ ਮਤਲਬ ਇਹ ਨਹੀਂ ਵੀ ਆਪਦੇ ਭਰਾ ਦਾ ਘਰ ਜਿਹੜਾ ਖਰਾਬ ਕਰੂਗੀ। ਕੱਲਾ ਕੱਲਾ ਉਹਦਾ ਭਰਾ ਆ, ਉਹ ਇੱਕ ਵਾਰੀ ਵੀ ਨਹੀਂ ਸੋਚਦੀ, ਜਿਹੜੀ ਕੋਈ ਚੀਜ਼ ਨਹੀਂ ਇੱਥੋਂ ਲੈ ਕੇ ਜਾਣ ਦੀ ਗੱਲਾਂ ਕਰਦੀ ਆ ਉਹ।
ਮੇਰੀ ਗੱਲ ਸੁਣ ਲੈ ਪੁੱਤ, ਹਲੇ ਤਾਂ ਅਸੀਂ ਬੈਠੇ ਆ ਨਾ ਦੇਣ ਵਾਲੇ, ਜਿਹਦੇ ਜਿਹਦੇ ਤੂੰ ਕਮਾਉਣ ਲੱਗੀ ਤੂੰ ਨਾ ਦੇਈਂ ਪੁੱਤ, ਹਲੇ ਤਾਂ ਸਾਡੀ ਕਮਾਈ 'ਚ ਤਾਂ ਕੁਝ ਵੀ ਮੰਗ ਸਕਦੀ ਹੈ।
ਬਹੁਤ ਬਹੁਤ ਸਿਆਣੀ ਗੱਲ ਆ ਤੁਹਾਡੀ, ਬਹੁਤ ਸਿਆਣੀ ਗੱਲ ਆ ਤੁਹਾਡੀ ਵੀ ਤੁਸੀਂ ਬੈਠੇ ਹੋ, ਆਪਦੇ ਬੈਠੇ ਬੈਠੇ ਆਪਦੇ ਜੀਂਦੇ ਜੀ ਨਾ ਸਾਰਾ ਕੁਝ ਵੇਚ ਦੋ।
ਕਿਉਂ ਵੇਚਦੀ ਏ? ਜਿਉਂਦਾ ਰਹੇ ਮੇਰਾ ਪੁੱਤ ਹੈ।
ਮੰਮੀ, ਸਿਆਣੇ ਕਹਿੰਦੇ ਹੁੰਦੇ ਨੇ, ਆ ਜਵਾਕ ਨਾ ਮਰਿਆ ਮਾਂ ਪਿਓ ਨੂੰ ਪਤਾ ਕਿਉਂ ਗਾਲਾਂ ਕੱਢਦੇ ਹੁੰਦੇ ਨੇ? ਕਿਉਂਕਿ ਮਾਂ ਪਿਓ ਜਿਉਂਦੇ ਜੀ ਆਪਦੇ ਜਵਾਕਾਂ ਵਾਸਤੇ ਕੁਛ ਨਹੀਂ ਬਣਾ ਕੇ ਜਾਂਦੇ ਹੁੰਦੇ, ਇਸ ਕਰਕੇ ਉਹਨਾਂ ਨੂੰ ਗਾਲਾਂ ਪੈਂਦੀਆਂ ਨੇ, ਉਹ ਵੀ ਮਰਿਆਂ ਨੂੰ।
ਬਸ ਨੀ, ਤੂੰ ਇੰਨੇ ਜੇ ਸੁੱਖਾਂ ਕਾਹਨੂੰ ਭਾਲਦੀ ਐ?
ਚੱਲ ਬਸ ਮੰਮੀ, ਚਾਬੀ ਨਹੀਂ ਦੇਣੀ ਨਾ, ਬਸ ਇੱਥੇ ਹੀ ਗੱਲ ਖਤਮ ਕਰ ਦੋ। ਬਾਕੀ ਹੁਣ ਮੈਂ ਤੁਹਾਡਾ ਅਸਲੀ ਰੂਪ ਤਾਂ ਦੇਖਣ ਲੱਗ ਹੀ ਗਈ ਆ। ਬਥੇਰੀ ਤੁਹਾਡੀ ਮੈਂ ਪੁੱਛ ਪੁੱਛ ਕਰ ਲਈ।
ਦੱਸ ਲੈ ਪੁੱਤ, ਮੇਰੀ ਗੱਲ, ਜਿੱਥੇ ਵੀ ਜਾਣਾ ਤੂੰ ਬਾਅਦ ਚ ਜਾਈਂ। ਆ ਡਿੰਪਲ ਦੇਖ ਲੈ, ਟੂਮਾ ਪਿੱਛੇ ਕਿੰਨੀ ਭੜਕੀ ਪਈ ਹੈਗੀ। ਮੈਨੂੰ ਤਾਂ ਸਵੇਰ ਦੀ ਇੰਨਾ ਕੁਛ ਬੋਲ ਰਹੀ ਹੈ ਪੁੱਤ, ਪੁੱਛਣਾ ਕੁਛ।
ਕੀ ਹੋ ਗਿਆ ਉਹਨੂੰ? ਟਿਊਮਾਂ ਦਾ ਕੀ ਕਰਨਾ ਉਹਨੇ?
ਪੁੱਤ, ਮੈਨੂੰ ਕਹਿੰਦੀ ਟੂਮਾ ਦੇ ਮੈਨੂੰ, ਆ ਚੋਰ ਚਾਪਟੇ ਅੱਜ ਕੱਲ ਇੰਨੇ ਫਿਰਦੇ ਨੇ, ਦੱਸ।
ਲੈ ਫਿਰ ਤੇਰੇ ਕੋਲ ਧਰੀ ਆ, ਉਹਦੇ ਕੋਲ ਧਰੀ, ਇੱਕੋ ਗੱਲ ਹੈ। ਉਹਨੇ ਦੱਸ ਕੀ ਅੱਗ ਲਾਣੀ ਆ ਟੂਮਾਂ ਨੂੰ, ਮੈਨੂੰ ਕਹਿ ਦਿੰਦੀ।
ਪੁੱਤ, ਉਹ ਮੈਥੋਂ ਮੰਗੀ ਜਾਂਦੀ ਆ ਟੂਮਾ, ਹੁਣ ਮੈਂ ਕੀ ਜਵਾਬ ਦੇਵਾਂ ਉਹਨੂੰ? ਉਹ ਤਾਂ ਐ ਖਿਜੀ ਫਿਰਦੀ ਹੈਗੀ, ਪਤਾ ਨਹੀਂ ਕਾਹਤੋਂ ਇੰਨੀ ਭਟਕ ਰਹੀ ਆ ਉਹ।
ਭੈਣ ਜੀ, ਕਿਉਂ ਝੂਠ ਬੋਲੀ ਜਾਂਦੇ ਹੋ ਤੁਸੀਂ ਵੀ ਉਹ ਭੜਕੀ ਫਿਰਦੀ, ਉਹ ਐਂ ਬੋਲਦੀ, ਉਹ ਐਂ ਬੋਲਦੀ ਆ? ਪੁੱਤ, ਕੁਛ ਨਹੀਂ ਬੋਲੀ ਹੈਗੀ ਡਿੰਪਲ, ਮੈਨੂੰ ਨਾ ਸਾਰਾ ਕੁਛ ਅੰਦਰ ਸੁਣੀ ਜਾਂਦਾ ਸੀਗਾ। ਉਹਨੇ ਸਿਰਫ ਨਾ ਟੂਮਾ ਮੰਗੀਆਂ ਨੇ ਤੇਰੀ ਮੰਮੀ ਤੋਂ, ਹੋਰ ਕੋਈ ਗੱਲ ਨਹੀਂ ਹੋਈ ਹੈਗੀ। ਇਹਨਾਂ ਨੇ ਜਵਾਬ ਦਿੱਤਾ, ਬਸ ਗੱਲ ਖਤਮ। ਕਿਉਂ ਐਵੇਂ ਗੱਲ ਵਧਾਈ ਹੈ ਜੀ ਤੁਸੀਂ?
ਭੈਣ ਜੀ, ਮੈਂ ਵੀ ਐਂ ਕਰੀ ਆ ਫਿਰ, ਮੈਂ ਕਿਹੜਾ ਮਾੜੀ ਚੰਗੀ ਕਹਿੰਦੀ ਆ ਤੇਰੀ ਧੀ ਨੂੰ?
ਫਿਰ ਓਹੋ ਬੇਬੇ, ਗੱਲ ਉਹ ਮੰਗਦੀ ਸੀ, ਤੂੰ ਦੇ ਦੇ। ਉਹਨੇ ਤੈਨੇ ਦੱਸ ਕੀ ਕਰਨੀ ਆ ਟੂਮਾਂ ਦਾ? ਜੇ ਉਹ ਮੰਗਦੀ ਆ, ਉਹਨੂੰ ਦੇ ਦੇ।
ਪੁੱਤ, ਮੇਰੀ ਗੱਲ ਸੁਣ, ਊਂ ਤਾਂ ਮੈਂ ਵਿੱਚ ਬੋਲਦੀ ਸੋਹਣੀ ਨਹੀਂ ਲੱਗਦੀ ਹੈਗੀ, ਪਰ ਫੇਰ ਵੀ ਦੇਖੋ ਜੀ, ਤੁਸੀਂ ਟੂਮਾ ਕਿੱਥੇ ਲੈ ਕੇ ਜਾਣੀਆਂ ਨੇ? ਜਵਾਕੜੀ ਦੀ ਹੁਣੀ ਉਮਰ ਹੈਗੀ, ਜੇ ਪਾ ਲੂਗੀ ਟੂਮਾ ਤਾਂ ਕੀ ਗੱਲ ਹੈਗੀ ਹੈ? ਉਹਦਾ ਚਾਅ ਪੂਰਾ ਹੋ ਜੂ। ਉਹ ਵੀ ਉਹ ਘਰੀ ਫਿਰਦੀ ਰਹਿੰਦੀ ਹੈ ਕੰਮ ਧੰਦੇ ਕਰਦੀ। ਦੇਖ ਪੁੱਤ, ਮੈਂ ਤਾਂ ਇੰਨਾ ਹੀ ਕਹਿੰਦੀ ਸੀ, ਲੜਾਈ ਨਾ ਵਧਾਓ ਹੈ, ਤੁਸੀਂ ਦੋਏ ਜੀਓਗੇ ਘਰੇ।
ਲੜਾਈ ਵਾਲੀ ਤਾਂ ਕੋਈ ਗੱਲ ਨਹੀਂ।
ਟੂਮਾ ਤਾਂ ਭੈਣ ਜੀ ਉਹ ਉਸੇ ਦੀਆਂ ਨੇ, ਮੈਂ ਕਿਹੜਾ ਧੋ ਕੇ ਪੀਣੀਆਂ ਨੇ ਟੂਮਾ? ਜੇ ਮੈਂ ਉਹਨੂੰ ਨੀ ਦੇਵਾਂਗੀ, ਹੋਰ ਕਿਹਨੂੰ ਦੇਵਾਂਗੀ ਟੂਮਾ?
ਚਲੋ ਠੀਕ ਹੈ ਭੈਣ ਜੀ, ਆ ਤੁਹਾਡੇ ਮੂਹਰੇ ਮੈਂ ਤਾਂ ਬੰਨੇ ਹੱਥ।
ਚੱਲ ਮੰਮੀ।
ਪੁੱਤ, ਤੂੰ ਸਾਂਭ, ਜਿਵੇਂ ਤੇਰੀ ਮਾਂ ਕਹਿੰਦੀ ਹੈ ਕਰ ਲੋ ਭਾਈ।
ਕੋਈ ਨਾ ਮੰਮੀ, ਐਡੀ ਤਾਂ ਕੋਈ ਗੱਲ ਹੀ ਨਹੀਂ ਹੈਗੀ। ਜੇ ਉਹ ਮੰਗਦੀ ਹੈ, ਉਹਦਾ ਚੋਪ ਪੂਰਾ ਹੋ ਜਾਏਗਾ, ਤੂੰ ਉਹਨੂੰ ਦੇ ਦੇ, ਗੱਲ ਖਤਮ।
ਚੱਲ ਕੋਈ ਨਾ ਪੁੱਤ, ਫੜਾ ਦਾਨੀ ਆ ਫਿਰ ਮੈਂ ਆਪੀ ਸਾਂਭ ਲਊ।
ਕਾਹਨੂੰ ਲੜਾਈ ਕਰਨੀ ਛੋਟੀ ਜਿਹੀ ਗੱਲ ਪਿੱਛੇ ਆਪਣਾ। ਹੋਰ ਫੜਾ ਦੇ, ਆਪੇ ਸਾਂਭ ਲੇਗੀ। ਕੋਈ ਚੋਰ ਚਪਟਾ ਲਵੇ, ਕੋਈ ਮਰਜ਼ੀ ਲਵੇ, ਇਹ ਤੇਰੀ ਟੈਨਸ਼ਨ ਨਹੀਂ ਹੈਗੀ। ਹੁਣ ਜਦ ਤੂੰ ਉਹਨੂੰ ਦੇਤੀ ਤਾਂ ਉਹਦੀ ਟੈਨਸ਼ਨ ਆ, ਠੀਕ ਹੈ ਨਾ?
ਠੀਕ ਹੈ।
ਤੂੰ ਆਪਣਾ ਟੈਨਸ਼ਨ ਫਰੀ ਹੋ। ਜੇ ਮੰਗਦੀ ਹੈ, ਛੋਟੀ ਜਿਹੀ ਗੱਲ ਪਿੱਛੇ ਲੜਾਈ ਨਾ ਕਰੋ ਘਰ 'ਚ, ਠੀਕ ਹੈ? ਡਿੰਪਲ ਦੀ ਮਾਂ ਆਈ ਹੋਈ ਹੈ, ਕੀ ਸੋਚੇਗੀ?
ਚੱਲ ਪੁੱਤ, ਮੈਂ ਤਾਂ ਕੀ ਸੋਚਣਾ, ਕਰ ਲਓ ਤੁਸੀਂ ਗੱਲਬਾਤ।
ਦੇ ਦੇ ਬੇਬੇ ਤੂੰ ਉਹਨੂੰ।
ਕੀ ਸੋਚਣਾ?
ਕੀ ਹੋਇਆ ਡਿੰਪਲ, ਤੂੰ ਰੋ ਕਿਉਂ ਰਹੀ ਹੈ?
ਆਹੀ ਕੁਛ ਹੋਣਾ ਸੀ ਮੇਰੇ ਨਾਲ। ਜਿੰਨਾ ਮਰਜ਼ੀ ਕਰ ਲੋ ਤੇਰੇ ਘਰ ਦਾ, ਅਗਲਾ ਮੈਨੂੰ ਐਂ ਹੀ ਸਮਝਦਾ, ਟਿੱਚੀ ਜਾਣਦਾ।
ਹੋਇਆ ਕੀ ਹੈ? ਮੈਨੂੰ ਗੱਲ ਤਾਂ ਦੱਸ ਦੇ।
ਹੋਣਾ ਕੀ ਆ, ਆ ਮੰਮੀ ਦੇਖ ਲਾ, ਤਾਨੇ ਮਿਹਣੇ ਮਾਰੀ ਜਾਂਦੀ ਆ, ਆਖੇ ਤੈਨੂੰ ਕੰਮ ਨਹੀਂ ਕਰਨਾ ਆਉਂਦਾ। ਨਾ ਮੈਨੂੰ ਐਂ ਦੱਸ, ਪਹਿਲਾਂ ਘਰ ਦਾ ਕੰਮ ਕੌਣ ਕਰਦਾ ਹੁੰਦਾ ਸੀ? ਕੱਪੜਾ ਲੀੜਾ ਮੈਂ ਧੋਨੀ ਆ, ਭਾਂਡੇ ਮੈਂ ਧੋਨੀ ਆ, ਪੋਚਾ ਮੈਂ ਲਾਉਣੀ ਆ। ਹਜੇ ਵੀ ਮੈਨੂੰ ਕਹਿੰਦੀ ਆ ਤੈਨੂੰ ਤਾਂ ਕੁਛ ਨਹੀਂ ਆਉਂਦਾ।
ਕੰਮ ਤਾਂ ਸਾਰਾ ਤੂੰ ਹੀ ਕਰਦੀ ਆ, ਕੌਣ ਕਹਿੰਦਾ ਤੈਨੂੰ ਕੁਛ ਨਹੀਂ ਆਉਂਦਾ? ਸਾਰਾ ਤੂੰ ਹੀ ਸਾਂਭਿਆ ਹੋਇਆ।
ਮੰਮੀ।
ਆਖੇ ਸਾਡੇ ਮੁੰਡੇ ਨੂੰ ਉਂਗਲਾਂ ਤੇ ਨਚਾਉਣੀ ਆ।
ਇਹਨੂੰ
ਨਾ ਭਲਾ ਮੈਂ ਤੈਨੂੰ ਕੀ ਉਂਗਲਾਂ ਤੇ ਨਚਾਇਆ?
ਯਾਰ ਬਜ਼ੁਰਗ ਆ ਉਹ, ਉਹਨੇ ਬੋਲਤਾ ਹੋਣਾ ਕੀ ਉਹ।
ਚੁੱਪ ਕਰਿਆ ਕਰ, ਕੋਈ ਗੱਲ ਹੋ ਜੇ ਬਸ ਮਾਂ ਦੀ ਸਾਈਡ ਲੈ ਲੈਣਾ ਤੂੰ ਵੀ। ਮੇਰੇ ਤਾਂ ਨਾ ਸੱਚੀ ਗੱਲ ਆ, ਕਿਸਮਤ ਹੀ ਖਰਾਬ ਆ।
ਤੂੰ ਰੋਣਾ, ਮੈਂ ਕਰਕੇ ਆਨਾ ਗੱਲ, ਚੁੱਪ ਕਰ, ਚੁੱਪ ਹੋ ਜਾ ਤੂੰ, ਬੈਠ ਇੱਥੇ।
ਬਸ ਕੋਈ ਗੱਲ ਨਹੀਂ, ਪਰ ਮੈਂ ਵੀ ਸੋਚ ਲਿਆ, ਤੂੰ ਹੀ ਰਹਿ ਲੈ ਇੱਥੇ ਆਪਦੀ ਮਾਂ ਨਾਲ, ਮੈਂ ਤਾਂ ਆਪਦੀ ਮਾਂ ਨੂੰ ਲੈ ਕੇ ਉੱਥੇ ਵਗ ਜੂਗੀ।
ਤੂੰ ਕਿਤੇ ਜਾਣ ਦੀ ਲੋੜ ਨਹੀਂ ਹੈਗੀ, ਤੂੰ ਬੈਠ, ਮੈਂ ਕਰਕੇ ਆਨਾ ਉਹਦੇ ਨਾਲ ਗੱਲ, ਬੈਠ ਤੂੰ ਇੱਥੇ ਚੁੱਪਚਾਪ। ਬੇਬੇ, ਇਹ ਕੰਮ ਬਾਅਦ ਚ ਕਰੀ।
ਹਾਂ ਪੁੱਤ।
ਕੀ ਤੂੰ ਘਰ ਚ ਕਲੇਸ਼ ਪਵਾਇਆ ਹੋਇਆ ਮੇਰੇ?
ਹਾਂ, ਕਿਉਂ, ਮੈਂ ਕੀ ਘਰ ਚ ਕਲੇਸ਼ ਪਾਤਾ ਪੁੱਤ?
ਹੋਰ ਘਰ ਚ ਕਲੇਸ਼ ਤਾਂ ਪਵਾਤਾ ਤੂੰ, ਡਿੰਪਲ ਨੂੰ ਚੰਗਾ ਵਾਲਾ ਪਤਾ ਨਹੀਂ ਕੀ ਕੀ ਬੋਲੀ ਐ, ਉਹ ਰੋਣ ਲੱਗ ਰਹੀ ਐ ਬੈਠੀ।
ਪੁੱਤ ਓਹੋ ਪੁੱਤ, ਕਿਉਂ ਰੋਂਦੀ ਆ? ਮੈਂ ਤਾਂ ਉਹਨੂੰ ਹੀ ਨਹੀਂ ਕੁਛ ਕਿਹਾ ਹੈਗਾ।
ਤੇ ਦੂਜੀ ਗੱਲ, ਜਿਹੜੀ ਟੂਮ ਵਾਲੀ ਐ, ਤੂੰ ਆਪਣੇ ਪੱਲਿਓਂ ਬਣਾ ਰਹੀ ਐ, ਉਹਨੇ ਤਾਂ ਮੰਗੀ ਨਹੀਂ ਹੈਗੀ ਤੇਰੇ ਤੋਂ ਟੂਮਾਂ।
ਮੰਗੀਆਂ ਨਹੀਂ ਹੈਗੀਆਂ?
ਕਿੱਥੇ ਮੰਗੀਆਂ ਨੇ ਉਹਨੇ?
ਕਿਉਂ?
ਉਹਨੇ ਤਾਂ ਇੱਕ ਵਾਰ ਨਹੀਂ ਕਿਹਾ ਮੈਨੂੰ ਟੂਮਾਂ ਚਾਹੀਦੀਆਂ ਨੇ।
ਹਾਏ ਹਾਏ ਪੁੱਤ, ਉਹਨੇ ਮੈਥੋਂ ਮੰਗੀਆਂ ਨੇ ਟੂਮਾਂ, ਮੈਨੂੰ ਕਹਿੰਦੀ ਟੂਮਾਂ ਦੇ ਦੇ, ਮੈਂ ਕਿਹਾ ਚੱਲ ਦੇ ਦਾਨੀ ਆ।
ਮਾਂ ਬਸ ਕਰ, ਬਸ ਕਰਾ, ਜੋੜੇ ਹੱਥ, ਨਾ ਘਰ ਚ ਕਲੇਸ਼ ਪਵਾ ਮੇਰੇ। ਕੀ ਸੋਚਣਗੇ? ਇਹਦੀ ਮਾਂ ਵੀ ਸੋਚੇਗੀ ਵੀ ਇਹਦੇ ਨਾਲ ਐਂ ਹੀ ਕਰਦੇ ਹੋਣੇ ਪਹਿਲਾਂ ਵੀ। ਅੱਜ ਆ ਕੇ ਵੀ ਮੈਂ ਅੱਖਾਂ ਸਾਹਮਣੇ ਦੇਖ ਰਹੀ ਹਾਂ, ਡੇਲੀ ਤੂੰ ਇਹਨੂੰ ਤੰਗ ਕਰ ਰਹੀ ਹੈ, ਪਤਾ ਨਹੀਂ ਕੀ ਕੀ।
ਪੁੱਤ ਮੈਂ ਕਾਹਨੂੰ ਤੰਗ ਕਰਦੀ ਆ? ਮੈਨੂੰ ਤਾਂ ਇਹ ਇੰਨੀ ਪਿਆਰੀ ਆ ਵੱਧ ਕੇ, ਮੈਂ ਤਾਂ ਤੇਰੇ ਨਾਲ ਵੀ।
ਸਾਰਾ ਘਰ ਦਾ ਕੰਮ ਕਰਦੀ ਆ ਇਹ, ਫਿਰ ਵੀ ਤੁਸੀਂ ਇਹਨੂੰ ਤਾਨੇ ਮੇਰੇ। ਇਹ ਨਾ ਪਤਾ ਹੁਣ ਤਾਂ ਤੂੰ ਪਲਾਟ ਵੇਚਣ ਨੂੰ ਕਹਿ ਰਹੀ ਹੈ ਕੁੜੀ ਨੂੰ ਦੇਣਾ, ਇਹ ਹੀ ਨਾ ਘਰ ਵੇਚ ਕੇ ਤੂੰ ਕੁੜੀ ਨੂੰ ਦੇ ਦੀ ਸਾਰਾ।
ਮੈਂ ਕਿਹਾ ਦੇਊਂਗੀ ਪੁੱਤ, ਤੁਹਾਡੀ ਰਾਏ ਨਾਲ ਹੀ ਪਲਾਟ ਵੇਚ ਦਿੱਤੀ ਮੈਂ ਤਾਂ।
ਮੇਰੀ ਕੀ ਰਾਏ ਸੀ?
ਹੈਂ?
ਤੂੰ ਮੈਨੂੰ ਕਿਹਾ ਸੀ ਸਾਈਨ ਕਰਨ ਵਾਸਤੇ, ਮੇਰੀ ਕੀ ਰਾਏ ਇਹਦੇ ਚ? ਤੂੰ ਕਿਹਾ ਵੀ ਮੇਰੀ ਕੁੜੀ ਦਾ ਫੋਨ ਆਇਆ, ਪਲਾਟ ਵੇਚਣਾ। ਮੈਂ ਤਾਂ ਮੇਰੀ ਤਾਂ ਰਾਏ ਹੈ ਹੀ ਨਹੀਂ ਕੋਈ ਇਹਦੇ ਚ। ਸਾਰੀ ਰਾਏ ਤੁਹਾਡੀ ਤੇ ਤੇਰੀ ਧੀ ਦੀ ਤੇਰੀ ਰਾਏ ਹੈ ਬਸ।
ਚੱਲ ਕੋਈ ਨਾ ਪੁੱਤ ਮੇਰੀ ਗੱਲ ਸੁਣ, ਜਿੰਨਾ ਹੱਕ ਤੇਰਾ ਉਨੀ ਉਹਦਾ ਗਾ। ਉਹਨੇ ਨੀ ਇਹ ਘਰ ਦਾ ਕੰਮ ਕਰਿਆ।
ਪਰ ਮੈਂ ਤਾਂ ਫਿਰ ਉਸ ਤੋਂ ਕਰਾ ਲੈ ਹੁਣ ਬੁਲਾ ਕੇ ਸੇਵਾ, ਬੁਲਾ ਲਾ ਉਹਨੂੰ ਇੱਥੇ, ਤੈਨੂੰ ਸਾਂਭ ਲਏਗੀ ਉਹ, ਸਾਰਾ ਕੁਝ ਉਹਨੂੰ ਦੇ ਦੇ, ਅਸੀਂ ਚਲੇ ਜਾਂਦੇ ਹਾਂ ਕਿਤੇ ਹੋਰ।
ਮੈਂ ਤੇ ਪੈਸੇ ਕਾਦੀ ਮਾਰੀ ਨੇ ਲਾਈ ਨੇ, ਆਈਂ ਲਾਏ ਨੇ ਵੀ ਘਰ ਦਾ ਕੰਮ ਕਰੂਗੀ, ਮੈਨੂੰ ਰੋਟੀ ਪਾਣੀ ਦੇਊਗੀ।
ਪਰ
ਮੈਨੂੰ ਕੀ ਪਤਾ ਮੈਨੂੰ ਆਹ ਸੁਣਨ ਨੂੰ ਮਿਲੂਗਾ।
ਨਹੀਂ ਫਿਰ ਦੇ ਰਹੀ ਆ ਰੋਟੀ ਪਾਣੀ, ਤੁਹਾਨੂੰ ਤਾਂ ਹਜਮ ਹੀ ਨਹੀਂ ਹੋ ਰਿਹਾ ਰੋਟੀ ਪਾਣੀ ਵੀ।
ਪੁੱਤ ਮੈਂ ਇਹਨੂੰ ਮਾੜਾ ਚੰਗਾ ਨਹੀਂ ਕਹਿੰਦੀ, ਉਹੀ ਤੈਨੂੰ ਭੁਲੇਖਾ ਪੁੱਤ।
ਬਸ ਮਾਂ ਮੈਨੂੰ ਭੁਲੇਖਾ ਨਹੀਂ ਹੈਗਾ, ਮੈਂ ਅਗਲੀ ਰੋਂਦੀ ਹੈ, ਮੈਂ ਦੇਖ ਲਿਆ, ਠੀਕ ਹੈ, ਉਹਨੇ ਸਾਰਾ ਕੁਝ ਮੈਨੂੰ ਦੱਸਤਾ, ਤੂੰ ਆਪਣਾ ਹੁਣ ਸਾਂਭ ਕੇ ਰਹਿ ਲੈ, ਮੈਨੂੰ ਦੁਬਾਰਾ ਸੁਣਨ ਨੂੰ ਨਾ ਮਿਲ ਜੇ ਤੂੰ ਉਹਦੇ ਨਾਲ ਲੜੀ ਹੈ।
ਮੈਂ ਕਾਹਨੂੰ ਲੜਦੀ ਆਂ।